ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ, ਜਿਨ੍ਹਾਂ ਨੇ ਆਪਣੇ ਚਾਰ ਪੁੱਤਰ ਵਾਰ ਦਿੱਤੇ ਸਨ, ਪਰ ਸਾਧ ਸੰਗਤ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਸਨ। ਤੂੰ ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ, ਹੱਸ ਹੱਸ ਦੁੱਖ ਝੱਲਣੇ। ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ, ਹੱਸ ਹੱਸ ਦੁੱਖ ਝੱਲਣੇ। ਪਿਆਰੇ ਜੀ, ਹੱਸ ਹੱਸ ਦੁੱਖ ਝੱਲਣੇ। ਪਿਆਰੇ ਜੀ, ਹੱਸ ਹੱਸ ਦੁੱਖ ਝੱਲਣੇ। ਤੂੰ ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ, ਹੱਸ ਹੱਸ ਦੁੱਖ ਝੱਲਣੇ। ਸਾਨੂੰ ਵੀ ਸਿਖਾ ਦੇ।